ਖੇਮ ਸਾਂਤਿ ਰਿਧਿ ਨਵ ਨਿਧਿ। ਬੁਧਿ ਗਿਆਨੁ ਸਰਬ ਤਹ ਸਿਧਿ। ਬਿਦਿਆ ਤਪੁ ਜੋਗੁ ਪ੍ਰਭ ਧਿਆਨੁ। ਗਿਆਨੁ ਸ੍ਰੇਸਟ ਊਤਮ ਇਸਨਾਨੁ। ਚਾਰਿ ਪਦਾਰਥ ਕਮਲ ਪ੍ਰਗਾਸ। ਸਭ ਕੇ ਮਧਿ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਬੇਤਾ। ਸਮਦਰਸੀ ਏਕ ਦ੍ਰਿਸਟੇਤਾ। ਇਹ ਫਲ ਤਿਸ ਜਨ ਕੈ ਮੁਖ ਭਨੈ। ਗੁਰੂ ਨਾਨਕ ਨਾਮ ਬਚਨ ਮਨ ਸੁਨੈ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਵੀਵੀਂ ਅਸ਼ਟਪਦੀ ਦਾ ਛੇਵਾਂ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਪਚਾਨਵੇਂ, ਦੋ ਸੌ ਛਿਆਨਵੇਂ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਖੇਮ ਸਾਂਤਿ ਰਿੱਧ ਨਵ ਨਿਧ। ਨਾਮ ਜਪਣ ਵਾਲੇ ਨੂੰ ਕੀ ਕੀ ਪ੍ਰਾਪਤ ਹੁੰਦਾ ਹੈ, ਇਸ ਪਦੇ ਵਿੱਚ ਇਹੀ ਜ਼ਿਕਰ ਹੈ ਜੀ। ਖੇਮ ਸਾਂਤਿ ਰਿੱਧ ਨਵ ਨਿਧ, ਆਰਾਮ, ਸ਼ਾਂਤੀ, ਚੈਨ, ਦੌਲਤ ਦੇ ਨੌ ਖਜ਼ਾਨੇ, ਉੱਚੀ ਸੋਚ ਤੇ ਸਮਝ, ਬੁੱਧ ਗਿਆਨ ਸਰਬ ਤੇ ਸਿੱਧ। ਉਹ ਬ੍ਰਹਮ ਗਿਆਨੀ ਹੋ ਜਾਏਗਾ। ਸਭ ਕਰਾਮਾਤੀ ਸ਼ਕਤੀਆਂ ਉਹਦੇ ਪਿੱਛੇ ਫਿਰਨਗੀਆਂ ਨਾਮ ਜਪਣ ਵਾਲੇ ਦੇ। ਵਿੱਦਿਆ ਤਪ ਜੋਗ ਪ੍ਰਭ ਧਿਆਨ, ਬੜੀ ਉੱਚੀ ਵਿੱਦਿਆ ਦਾ ਮਾਲਕ ਹੋ ਜਾਏਗਾ। ਤਪੱਸਿਆ, ਪ੍ਰਭੂ ਨਾਲ ਮਿਲਾਪ ਅਤੇ ਉਸ ਵਿੱਚ ਧਿਆਨ ਹੋ ਜਾਏਗਾ। ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਉਸ ਨੂੰ ਬਹੁਤ ਉੱਤਮ ਰੱਬੀ ਗਿਆਨ ਹੋ ਜਾਏਗਾ। ਤੀਰਥਾਂ ਤੇ ਨਹਾਉਣ ਦਾ ਫਲ ਵੀ ਉਹਨੂੰ ਮਿਲੇਗਾ, ਉੱਤਮ ਇਸ਼ਨਾਨ। ਸੰਗਤ ਜੀ, ਜਦ ਸਾਨੂੰ ਬਾਪੂ ਜੀ ਦੇ ਦਰਸ਼ਨ ਹੋਏ ਦੋ ਹਜ਼ਾਰ ਚਾਰ ਦੇ ਅਖੀਰ 'ਚ, ਜਦ ਉਹਨਾਂ ਨੇ ਦੱਸਿਆ ਵੀ ਮੈਂ ਸਹੁੰ ਖਾ ਕੇ ਕਹਿੰਦਾ ਸਕੂਲ ਹੀ ਨਹੀਂ ਗਿਆ, ਆਪਦਾ ਨਾਮ ਲਿਖ ਲੈਂਦਾ, ਹੋਰ ਲਿਖਣਾ ਨਹੀਂ ਆਉਂਦਾ, ਪੜ੍ਹ ਲੈਂਦਾ ਮੈਂ ਅੱਖਰ ਜੋੜ ਕੇ। ਅਸੀਂ ਉਹਨਾਂ ਦੇ ਚਿਹਰੇ ਵੱਲ ਹੀ ਦੇਖਦੇ ਰਹਿਣਾ। ਪਹਿਲੇ ਦਿਨ ਹੀ ਪ੍ਰਭਾਵਿਤ, ਬਹੁਤ ਪ੍ਰਭਾਵ ਪੈ ਗਿਆ ਪਹਿਲੇ ਦਿਨ ਹੀ ਉਹਨਾਂ ਦਾ, ਵੀ ਜਦ ਸਕੂਲ ਹੀ ਨਹੀਂ ਗਏ ਤੇ ਇੰਨਾ ਉੱਤਮ ਗਿਆਨ, ਬ੍ਰਹਮ ਵਿਚਾਰ, ਇੰਨਾ ਗੂੜ੍ਹ ਗਿਆਨ ਕਿਵੇਂ ਇੰਨਾ ਕੋਈ ਕਿਤਾਬੀ ਗਿਆਨ ਵੀ ਨਹੀਂ ਸੀ, ਕੋਈ ਕੋਈ ਸੁਣਿਆ ਹੋਇਆ ਵੀ ਨਹੀਂ ਸੀ, ਵੀ ਸੁਣ ਸੁਣਾ ਕੇ ਸੁਣਾ ਤਾ ਐਸਾ ਵੀ ਨਹੀਂ ਸੀ, ਵੀ ਇੰਨਾ ਗਹਿਰਾ ਗਿਆਨ। ਜਦੋਂ ਉਹਨੂੰ ਬਚਨ ਕਰਨੇ ਮੈਨੂੰ ਐਂ ਲੱਗਣਾ ਵੀ ਇਹ ਗੁਰੂ ਨਾਨਕ ਬੋਲ ਰਹੇ ਨੇ, ਵੀ ਇਹੋ ਜਿਹੇ ਹੋਣਾ ਉਹਨਾਂ ਦੀ ਸਰੀਰ, ਇਹੋ ਜਿਹਾ ਹੀ ਹੋਣਾ, ਐ ਸੋਹਣੇ ਹੋਣੇ ਨੇ, ਐ ਨੂਰ ਚਮਕਣਾ ਉਹਨਾਂ ਦੇ ਚਿਹਰੇ 'ਤੇ, ਅੰਦਰੋਂ ਖੁਸ਼ੀ ਜਿਵੇਂ ਇੱਕ ਅਗੰਮੀ ਪ੍ਰਸੰਨਤਾ ਹੋਣੀ ਉਹਨਾਂ ਦੇ ਚਿਹਰੇ 'ਤੇ ਮੈਨੂੰ ਮਹਿਸੂਸ ਹੋਈ। ਪਤਲਾ ਜਿਹਾ ਸਰੀਰ ਉਹਨਾਂ ਨੇ, ਬਹੁਤਾ ਖਾਣਾ ਤਾਂ ਹੈ ਹੀ ਨਹੀਂ ਸੀ ਉਹਨਾਂ ਨੇ, ਚੌਵੀਆਂ ਘੰਟੇ 'ਚ ਇੱਕ ਅੱਧਾ ਪ੍ਰਸ਼ਾਦਾ ਹੀ ਛਕਦੇ ਸੀ। ਉਹ ਕੋਈ ਕੱਟੜਪਣਾ ਵੀ ਨਹੀਂ ਸੀ, ਜੇ ਅਸੀਂ ਕੁਛ ਕਿਤੇ ਲੈ ਜਾਣਾ ਉਹਨਾਂ ਨੇ ਨਾ ਨਹੀਂ ਕਰਨੀ ਮੈਂ ਨਹੀਂ ਖਾਂਦਾ, ਥੋੜ੍ਹਾ ਜਿਹਾ ਤੋੜ ਲੈਣਾ, ਹਲਕਾ ਜਿਹਾ ਲੈ ਲੈਣਾ, ਕੋਈ ਜੇ ਪਕੌੜੇ ਲੈ ਗਏ ਹਲਕਾ ਜਿਹਾ ਲੈ ਲੈਣਾ। ਕੱਟੜਪਣਾ ਵੀ ਨਹੀਂ ਸੀ, ਮੈਂ ਆਹ ਨਹੀਂ ਕਰਦਾ, ਮੈਂ ਉਹ ਨਹੀਂ ਕਰਦਾ। ਜੋ ਮਹਾਰਾਜ ਦਾ ਬਚਨ ਆ, ਗਿਆਨ ਸ੍ਰੇਸ਼ਟ ਉੱਤਮ ਇਸ਼ਨਾਨ, ਵੀ ਉਹ ਗਿਆਨ ਹੋਏਗਾ ਉਹਦੇ ਕੋਲੇ, ਭਗਤਾਂ ਕੋਲੇ। ਚਾਰ ਪਦਾਰਥ ਕਮਲ ਪ੍ਰਗਾਸ, ਦੁਨਿਆਵੀ ਚਾਰ ਉੱਤਮ ਦਾਤਾਂ, ਕਮਲ ਵਾਂਗੂ ਖਿੜੇ ਰਹਿਣਾ, ਸਭ ਕੇ ਮਿੱਧ ਸਗਲ ਤੇ ਉਦਾਸ। ਪਰ ਹੈਰਾਨੀ ਦੀ ਗੱਲ ਅਸੀਂ ਜੋ ਦੇਖੀ ਰਾਮੇ ਬਾਪੂ ਜੀ ਦੇ ਵਿੱਚ, ਸਭ ਕੇ ਮਿੱਧ ਸਗਲ ਤੋਂ ਰਹਿੰਦੇ ਪਰਿਵਾਰ ਦੇ ਵਿੱਚ ਹੀ ਸੀ, ਪਰਿਵਾਰ ਦਾ ਫਿਕਰ ਵੀ ਕਰਦੇ ਸੀ, ਧਿਆਨ ਵੀ ਕਰਨਾ ਉਹਨਾਂ ਨੇ, ਬੇਪਰਵਾਹੀ ਨਹੀਂ ਸੀ, ਪਰ ਫਿਰ ਵੀ ਪ੍ਰਭੂ ਨਾਲ ਜੁੜੇ ਹੋਣਾ, ਵਿੱਚ ਹੀ ਪਰਿਵਾਰ 'ਚ ਰਹਿੰਦੇ। ਕੋਈ ਜਦੋਂ ਬੰਦਾ ਨਵਾਂ ਨਵਾਂ ਲੱਗਦਾ ਉਹਦੇ ਮਨ ਮਨ 'ਚ ਬੜਾ ਹੁੰਦਾ ਮੈਂ ਐਂ ਕਰ ਲਾਂ, ਮੈਂ ਭੋਰਾ ਬਣਾ ਲਾਂ। ਮੈਂ ਮੈਂ ਇੱਕ ਵਾਰ ਪੁੱਛਿਆ, ਬਾਪੂ ਜੀ ਭੋਰੇ ਤੁਸੀਂ ਭੋਰਾ ਨਹੀਂ ਬਣਾਇਆ, ਇੰਨੀ ਜਗ੍ਹਾ ਸੀ ਤੁਹਾਡੇ ਕੋਲ? ਉਹ ਕਹਿੰਦੇ ਛਿੰਦੇ ਜੇ ਭੋਰੇ 'ਚ ਬਹਿ ਕੇ ਰੱਬ ਮਿਲੇ ਨਾ ਤਾਂ ਸੱਪ ਡੱਡੂ ਇਹਨਾਂ ਨੂੰ ਤਾਂ ਜਹਾਜ਼ ਲੱਗੇ ਹੋਣ ਸਵਰਗਾਂ 'ਚ ਲਿਜਾਣ ਲਈ। ਹਾਂ, ਪਹਿਲਾਂ ਮਹਾਂਪੁਰਖਾਂ ਬਣਾਉਂਦੇ ਹੁੰਦੇ ਸੀ ਪੁਰਾਤਨ, ਜੇ ਤੁਸੀਂ ਨੌਵੇਂ ਪਾਤਸ਼ਾਹ ਦਾ ਸਥਾਨ ਦੇਖੋ ਉੱਥੇ ਤਕਰੀਬਨ ਭੋਰਾ ਬਣਿਆ। ਵਜ੍ਹਾ ਕੀ ਹੁੰਦੀ ਸੀ, ਉਦੋਂ ਲਾਈਟ ਤਾਂ ਹੁੰਦੀ ਨਹੀਂ ਸੀਗੀ, ਭੋਰਾ ਗਰਮੀ 'ਚ ਠੰਡਾ ਅਤੇ ਸਰਦੀਆਂ 'ਚ ਨਿੱਘਾ ਰਹਿੰਦਾ ਸੀ, ਇਹ ਵਜ੍ਹਾ ਸੀ ਉਹਨਾਂ ਦੀ। ਤਾਂ ਮਹਾਂਪੁਰਸ਼ ਕਿਤੇ ਕਈ ਮਹਾਂਪੁਰਸ਼ਾਂ ਬਣਾਉਂਦੇ ਨੇ। ਅਤੇ ਪਰਿਵਾਰ ਦੇ ਵਿੱਚ ਹੀ ਰਹਿਣਾ ਉਹਨਾਂ ਨੇ, ਉਵੇਂ ਗੱਲਾਂ ਬਾਤਾਂ ਕਰੀ ਜਾਣੀਆਂ, ਸੰਗਤ ਨੂੰ ਜਿਹੜੀ ਸੰਗਤ ਆ ਗਈ ਉਹਨਾਂ ਨਾਲ ਬਚਨ ਕਰੀ ਜਾਣੇ। ਸਭ ਕੇ ਮੱਧ ਸਗਲ ਤੇ ਉਦਾਸ। ਅੱਜ ਜੋ ਹੁਣ ਆਪਾਂ ਬਚਨ ਆ ਸੁਖਮਨੀ ਸਾਹਿਬ ਦੀ ਚੌਵੀਵੀਂ ਅਸ਼ਟਪਦੀ ਦਾ ਛੇਵਾਂ ਪਦਾ, ਮੇਰੇ ਮੂਹਰੇ ਬਾਪੂ ਜੀ ਦੇ ਚਿਹਰਾ ਆਇਆ। ਸੰਤ ਹੈ ਤਾਂ ਨੇ, ਦੁਨੀਆ ਉਹਨਾਂ 'ਤੇ ਖੜ੍ਹੀ ਹੈ, ਇਹ ਨਹੀਂ ਵੀ ਹੈ ਨਹੀਂ ਗੇ, ਹੈਣ ਬਿਰਲੇ ਨਾਹੀ ਘਣੇ, ਪਰ ਮੈਨੂੰ ਜਿਨ੍ਹਾਂ ਦੇ ਦਰਸ਼ਨ ਸਾਖਸ਼ਾਤ ਹੋਏ ਉਹ ਰਾਮੇ ਵਾਲੇ ਬਾਪੂ ਜੀ। ਮਹਾਂਪੁਰਸ਼ ਤਾਂ ਹੁੰਦੇ ਹੀ ਨੇ ਹਮੇਸ਼ਾ ਹੀ ਬਿਰਲੇ, ਜਿਨ੍ਹਾਂ ਦੇ ਸਿਰ 'ਤੇ ਧਰਤੀ ਹੈ।
ਸੁੰਦਰ ਚਤਰ ਤਤ ਕਾ ਬੇਤਾ, ਬੜਾ ਹੀ ਸੋਹਣਾ, ਬੜਾ ਹੀ ਗਿਆਨਵਾਨ, ਅਸਲੀਅਤ ਦਾ ਜਾਣੂ, ਜੋ ਅਸਲੀਅਤ ਹੈ। ਸਮਦਰਸੀ ਏਕ ਦ੍ਰਿਸ਼ਟੇਤਾ, ਇੱਕ ਸਾਰ ਵੇਖਣ ਵਾਲਾ ਤੇ ਪ੍ਰਭੂ ਦੇ ਦਰਸ਼ਨ ਕਰਨ ਵਾਲਾ। ਇਹ ਫਲ ਤਿਸ ਜਨ ਕੈ ਮੁਖ ਭੰਨੈ। ਮਹਾਰਾਜ ਕਿਰਪਾ ਕਰਦੇ ਹਨ, ਇਹ ਦਾਤਾਂ ਉਸ ਨੂੰ ਮਿਲਦੀਆਂ ਹਨ, ਉਹਦੇ ਮੁਖ ਤੇ ਆਉਂਦੀਆਂ ਨੇ ਦਾਤਾਂ। ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਨਾਨਕ ਜੀ ਕਿਰਪਾ ਕਰਦੇ ਹਨ, ਜਿਹਦਾ ਮਨ ਨਾਮ ਦੇ ਬਚਨ ਸੁਣ ਲੈਂਦਾ ਹੈ ਤੇ ਉਚਾਰਨ ਕਰਦਾ ਹੈ। ਪਹਿਲਾਂ ਸੰਤਾਂ ਤੋਂ ਸੁਣਦਾ ਹੈ, ਫਿਰ ਉਹ ਸੁਣ ਕੇ ਅਭਿਆਸ ਕਰਕੇ ਉਚਾਰਨ ਕਰਦਾ ਹੈ। ਇਹ ਦਾਤਾਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਹਨ ਜੀ। ਵਾਹਿਗੁਰੂ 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 ਵਾਹਿਗੁਰੂ। ਦੁਨੀਆ ਦਾ ਸਭ ਨੂੰ ਸੌਖਾ ਤੇ ਉੱਚਾ ਕੰਮ ਪ੍ਰਭੂ ਦਾ ਨਾਮ ਹੈ ਭਾਈ। ਕੀਤੀਆਂ ਭੁੱਲਾਂ ਦੀ ਮਾਫੀ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।